ਇੱਕ ਮੇਰੀ ਵੀ ਸੁਣੋ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਤੁਹਾਡਾ। ਮੈਂ ਤੁਹਾਡੇ ਨਾਲ ਸਿਮਿਤਾ ਲਿਵਾਲ। ਇਸ ਪ੍ਰੋਗਰਾਮ ਦੇ ਵਿੱਚ ਅੱਜ ਚਰਚਾ ਕਰਾਂਗੇ ਬਹੁਤ ਸਾਰੀਆਂ ਅਜਿਹੀਆਂ ਅਹਿਮ ਖਬਰਾਂ ਤੇ, ਜਿਨ੍ਹਾਂ ਤੇ ਮੈਨੂੰ ਲੱਗਦਾ ਹੈ ਕਿ ਚਰਚਾ ਕਰਨੀ ਬਣਦੀ ਵੀ ਆ, ਕਿਉਂਕਿ ਉਹ ਖਬਰਾਂ ਤੁਹਾਡੇ ਆਮ ਲੋਕਾਂ ਦੇ ਨਾਲ, ਸਾਡੇ ਤੁਹਾਡੇ ਨਾਲ ਜੁੜੀਆਂ ਹੋਈਆਂ ਨੇ। ਤਾਂ ਇਸ ਪੂਰੇ ਤਮਾਮ ਚਰਚਾ ਦੇ ਲਈ ਮੇਰੇ ਨਾਲ ਸਟੂਡੀਓ ਦੇ ਵਿੱਚ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਮੌਜੂਦ ਨੇ। ਬਹੁਤ ਬਹੁਤ ਸਵਾਗਤ ਹੈ ਢਿੱਲੋਂ ਸਾਹਿਬ ਤੁਹਾਡਾ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ।
ਜਿਵੇਂ ਗੱਲ ਜਿਹੜੀ ਹੈਗੀ ਇੱਕ ਮੇਰੀ ਵੀ ਸੁਣੋ, ਕੀ ਤੁਹਾਨੂੰ ਲੱਗਦਾ ਕਿ ਸੁਣਦੇ ਆ? ਪਰ ਸਭ ਤੋਂ ਪਹਿਲਾਂ ਅੱਗੇ ਚਰਚਾ ਵਧਾਉਣ ਤੋਂ ਪਹਿਲਾਂ ਸ਼ੇਖ਼ ਹਸੀਨਾ ਬਾਰੇ ਗੱਲ ਕਰਾਂਗੇ। ਬਹੁਤ ਚਰਚਾ ਦੇ ਵਿੱਚ ਆ, ਅੱਜ ਸਜ਼ਾ ਵੀ ਸੁਣਾ ਦਿੱਤੀ ਗਈ ਹੈ, ਕਹਿੰਦੇ ਫਾਂਸੀ ਦੀ ਸਜ਼ਾ ਹੋ ਗਈ ਹੈ ਸ਼ੇਖ਼ ਹਸੀਨਾ ਨੂੰ।
ਦੇਖੋ, ਬੰਗਲਾਦੇਸ਼ ਦੀ ਪ੍ਰਧਾਨ ਮੰਤਰੀ ਰਹੇ ਨੇ, ਉੱਥੇ ਹਿੰਸਾ ਘਟਨਾਵਾਂ ਖਾਸ ਕਰ ਵਿਦਿਆਰਥੀਆਂ ਦੀਆਂ 2024 ਦੇ ਵਿੱਚ ਵੱਡੀ ਪੱਧਰ ਤੇ ਵਾਪਰੀਆਂ। ਬਾਅਦ ਦੇ ਵਿੱਚ ਉੱਥੇ ਰਾਜ ਪਲਟਾ ਵੀ ਹੋ ਗਿਆ। ਰਾਜ ਪਲਟੇ ਤੋਂ ਬਾਅਦ ਸ਼ੇਖ਼ ਹਸੀਨਾ ਨੇ ਆਪਣੇ ਮੁਲਕ ਚੋਂ ਉਡਾਰੀ ਮਾਰ ਕੇ ਸਾਡੇ ਮੁਲਕ 'ਚ ਆ ਕੇ ਰਾਜਸੀ ਸ਼ਰਨ ਲੈ ਲਈ, ਪਰ ਨਵੀਂ ਸਰਕਾਰ ਨੇ ਉਹਨਾਂ ਦੇ ਉੱਤੇ ਕੇਸ ਚਲਾਉਣ ਦਾ ਨਿਰਣਾ ਕਰ ਲਿਆ ਸੀ। ਅਗਸਤ 2024 ਦਾ ਮਾਮਲਾ ਹੈ। ਸਾਰਿਆਂ ਨੂੰ ਪਤਾ ਹੈ ਕਿ ਇੱਥੋਂ ਤੱਕ ਕਿ ਰਾਸ਼ਟਰਪਤੀ ਜਿਹੜਾ ਭਵਨ ਹੈ ਉੱਥੋਂ ਤੱਕ ਪ੍ਰਦਰਸ਼ਨਕਾਰੀ ਪਹੁੰਚ ਗਏ ਸਨ। ਉੱਥੇ ਮਾਮਲਾ ਚੱਲਿਆ, ਅਦਾਲਤ ਦੇ ਵਿੱਚ ਸੁਣਵਾਈ ਹੋਈ, ਅੱਜ ਉਹਦਾ ਫੈਸਲਾ ਸੀ।
ਹਾਂਜੀ,
ਉਹ ਫੈਸਲੇ ਦੇ ਵਿੱਚ ਮਾਨਯੋਗ ਅਦਾਲਤ ਬੰਗਲਾਦੇਸ਼ ਉਹਨਾਂ ਨੇ ਇਸ ਸਾਬਕਾ ਪ੍ਰਧਾਨ ਮੰਤਰੀ ਬੀਬੀ ਸ਼ੇਖ਼ ਹਸੀਨਾ ਨੂੰ ਸਜ਼ਾਏ ਮੌਤ ਭਾਵ ਫਾਂਸੀ ਦੀ ਸਜ਼ਾ ਸੁਣਾਤੀ ਕਿ ਤੁਹਾਨੂੰ ਇਹਦੇ ਵਿੱਚ ਫਾਂਸੀ ਦਿੱਤੀ ਜਾਂਦੀ ਹੈ। ਤੇ ਉਹਨਾਂ ਦੇ ਨਾਲ ਕੱਲੀ ਇਸ ਬੀਬੀ ਨੂੰ ਨਹੀਂ, ਉਸ ਵੇਲੇ ਦੇ ਗ੍ਰਹਿ ਮੰਤਰੀ ਜਿਹੜੇ ਉਸ ਵੇਲੇ ਗ੍ਰਹਿ ਮੰਤਰੀ ਸਨ ਅਮਦੂ ਮਾਨ ਮਾਨ ਕਮਾਲ, ਉਹਨਾਂ ਨੂੰ ਵੀ ਫਾਂਸੀ ਦੀ ਸਜ਼ਾ ਸੁਣਾਈ ਹੈ। ਇਸ ਤੋਂ ਇਲਾਵਾ ਇੱਕ IGP ਪੱਧਰ ਦੇ ਅਧਿਕਾਰੀ ਸਨ, ਉਹਨਾਂ ਨੂੰ 5 ਸਾਲ ਦੀ ਸਜ਼ਾ ਸੁਣਾਈ ਹੈ। 5 ਸਾਲ।
ਜੀ
ਇਹਨਾਂ ਦਾ ਨਾਮ ਹੈ ਅਬਦੁੱਲਾ ਅਲ ਅਮਾਨ।
ਇਹ ਤਿੰਨ ਬੰਦਿਆਂ ਨੂੰ ਅੱਜ ਫਾਂਸੀ, ਦੋ ਨੂੰ ਫਾਂਸੀ ਦੀ ਸਜ਼ਾ, ਤੀਜੇ ਨੂੰ 5 ਸਾਲ ਦੀ ਸਜ਼ਾ ਤੇ ਜੁਰਮਾਨਾ ਕੀਤਾ ਹੈਗਾ।
ਜੀ।
ਔਰ ਸਿਮੀ ਜੀ, ਕਾਫੀ ਸਮੇਂ ਤੋਂ ਲੱਗ ਰਿਹਾ ਸੀ ਕਿ ਜਿਹੜੀ ਉੱਥੋਂ ਦੀਆਂ ਇਹ ਸਰਕਾਰਾਂ ਨੇ ਇਹ ਫੈਸਲਾ ਕੋਈ ਸਖਤ ਹੀ ਲੈਣਗੀਆਂ।
ਜੀ। ਜੀ ਬਿਲਕੁਲ।
ਸੋ ਸਖਤ ਫੈਸਲੇ ਦੇ ਤਹਿਤ ਤੁਸੀਂ ਦੇਖੋ ਨਾ, ਕਦੇ ਦਾਦੇ ਦੀ, ਕਦੇ ਪੋਤੇ ਦੀ, ਕਦੇ ਪ੍ਰਧਾਨ ਮੰਤਰੀ ਦਾ ਹੁਕਮ ਚੱਲਦਾ ਸੀ ਤੇ ਹੁਣ ਪ੍ਰਧਾਨ ਮੰਤਰੀ ਅੱਗੇ ਜਾ ਕੇ ਅਪੀਲ ਦੀਆਂ ਜਿਹੜੀਆਂ ਰਹਿਮ ਦੀਆਂ ਅਪੀਲਾਂ ਪਾਉਣਗੇ।
ਬਿਲਕੁਲ। ਜੀ ਬਿਲਕੁਲ।
ਵੇਖਦੇ ਹਾਂ ਉਹਨਾਂ ਨੂੰ ਅੱਗੇ ਕੁਝ ਮਿਲਦਾ ਹੈ, ਪਰ ਇੱਕ ਵਾਰ ਉਹ ਜਿਹੜਾ ਰਾਜਸੀ ਸ਼ਰਨ ਵਾਸਤੇ ਆਪਣੇ ਦੇਸ਼ ਚੋਂ ਬਾਹਰ, ਜਿਹੜਾ ਕਿ ਕਹਿੰਦੇ ਆ ਕਿ ਕਾਨੂੰਨ ਦੇ ਮੁਤਾਬਕ ਉਹ ਲੈ ਸਕਦੇ ਨੇ।
ਜੀ ਬਿਲਕੁਲ। ਅਗਲੀ ਖਬਰ ਜੇ ਕਹਿ ਲਈਏ ਕਿ ਇਸ ਤੋਂ ਬਿਲਕੁਲ ਉਲਟ ਜਿਹੜੀ ਹੈਗੀ ਆ, ਗੱਲ ਕਰਦੇ ਆ ਭਾਵਨਾਵਾਂ ਦੇ ਨਾਲ ਜੁੜੀ ਹੋਈ, ਇੱਕ ਸਿੱਖ ਭਾਵਨਾ ਦੇ ਨਾਲ ਜਾਂ ਪੂਰੇ ਸਿੱਖ ਭਾਈਚਾਰੇ ਦੀ ਭਾਵਨਾ ਨਾਲ ਜੁੜੀ ਹੋਈ ਗੱਲ ਹੈ। ਹਿੰਦ ਦੀ ਚਾਦਰ ਫਿਲਮ ਜਿਹੜੀ ਹੈ, ਐਨੀਮੇਸ਼ਨ ਇੱਕ ਫਿਲਮ ਬਣੀ ਆ ਉਹਨਾਂ ਤੇ, ਤੇ ਉਹ ਜਿਹੜੀ ਆ ਹੁਣ ਕਿਹਾ ਜਾ ਰਿਹਾ ਕਿ ਰਿਲੀਜ਼ ਨਾ ਹੋਣ ਦਿੱਤੀ ਜਾਵੇ। ਉਹ ਰਿਲੀਜ਼ ਹੋਵੇਗੀ, ਨਹੀਂ ਹੋਵੇਗੀ, ਅਟਕਲਾਂ ਆਉਣਗੀਆਂ, ਪਰ ਫਿਲਹਾਲ ਦੀ ਘੜੀ ਇਹ ਕਿਹਾ ਜਾ ਰਿਹਾ ਹੈ, ਜਿਹੜੀ ਐਸਜੀਪੀਸੀ ਦੇ ਪ੍ਰਧਾਨ ਦੇ ਵੱਲੋਂ ਇਹ ਕਿਹਾ ਗਿਆ ਕਿ ਵੀ ਇਹ ਜਿਹੜੀ ਮੂਵੀ ਆ ਉਹ ਰਿਲੀਜ਼ ਨਾ ਹੋਣ ਦਿੱਤੀ ਜਾਵੇ। ਤੁਹਾਨੂੰ ਕੀ ਲੱਗਦਾ, ਕਿਉਂ ਨਾ ਹੋਵੇ, ਹੋਣੀ ਚਾਹੀਦੀ ਹੈ ਜਾਂ ਨਹੀਂ ਹੋਣੀ ਚਾਹੀਦੀ ਹੈ? ਤੁਹਾਡੇ ਹਿਸਾਬ ਨਾਲ ਵੀ ਜਾਣਨਾ ਚਾਹੂੰਗੀ।
ਅਸਲ ਦੇ ਵਿੱਚ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁੱਖ ਸਕੱਤਰ ਹੈ ਕੁਲਵੰਤ ਸਿੰਘ ਮੰਨਨ, ਉਹਨਾਂ ਨੇ ਇੱਕ ਚਿੱਠੀ ਲਿਖੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਿ ਜਿਹੜੀ ਇਹ ਐਨੀਮੇਸ਼ਨ ਫਿਲਮ ਹੈ ਹਿੰਦ ਦੀ ਚਾਦਰ, ਸਾਰੀ ਦੁਨੀਆ ਨੂੰ ਪਤਾ ਕਿ ਇਸ ਤੋਂ ਪਹਿਲਾਂ ਛੋਟੇ ਸਾਹਿਬਜ਼ਾਦੇ ਵੀ ਇਹ ਫਿਲਮ ਆਈ ਸੀ ਇਸ ਤਰ੍ਹਾਂ ਦੀ ਕੋਈ, ਕਿਉਂਕਿ 25 ਨਵੰਬਰ ਨੂੰ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਵਸ ਹੈ। ਸਰਕਾਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਖੋ ਵੱਖਰੇ ਤੌਰ ਤੇ ਮਨਾ ਰਹੇ ਨੇ। ਕੁੱਲ ਮਿਲਾ ਕੇ ਸਿੰਮੀ ਜੇ ਤੁਸੀਂ ਦੇਖੋ
ਜੀ
ਤਾਂ ਸਰਕਾਰ ਦਾ ਪ੍ਰਚਾਰ ਵੱਧ ਹੈ। ਸਰਕਾਰ ਨੇ ਪਿਛਲੇ ਸਮੇਂ ਦੌਰਾਨ ਵੀ ਕਈ ਤਰ੍ਹਾਂ ਦੇ ਕਦਮ ਚੱਕੇ। ਸਰਕਾਰ ਨੇ ਕਾਫੀ ਵਾਹਵਾ ਖੱਟੀ। ਰਾਸ਼ਟਰਪਤੀ, ਪ੍ਰਧਾਨ ਮੰਤਰੀ, ਵੱਖ-ਵੱਖ ਰਾਜਾਂ ਦੇ ਮੁੱਖ ਮੰਤਰੀ ਤੋਂ ਇਲਾਵਾ ਕਈ ਹੋਰਾਂ ਨੂੰ ਵੀ ਸੱਦਾ ਪੱਤਰ ਦਿੱਤੇ।
ਗੁਰੂ ਸਾਹਿਬ ਦਾ ਸ਼ਹੀਦੀ ਦਿਹਾੜਾ 25 ਨਵੰਬਰ ਹੈ। ਅਨੰਦਪੁਰ ਸਾਹਿਬ ਦੇ ਵਿੱਚ ਇਹ ਸਮਾਗਮ ਕੀਤੇ ਜਾ ਰਹੇ ਨੇ। ਅਖੰਡ ਪਾਠ ਸਾਹਿਬ ਦੇ ਭੋਗ ਪ੍ਰਕਾਸ਼ 23 ਨਵੰਬਰ ਨੂੰ ਹੋਣਗੇ, 25 ਨੂੰ ਉਹਨਾਂ ਦੇ ਭੋਗ ਪਾਏ ਜਾਣਗੇ। 21 ਨਵੰਬਰ ਨੂੰ ਇਹ ਫਿਲਮ ਰਿਲੀਜ਼ ਹੋਣੀ ਹੈ। ਇਹਦੇ ਬਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸਕੱਤਰ ਕੁਲਵੰਤ ਸਿੰਘ ਮੰਨਣ ਨੇ ਇਤਰਾਜ਼ ਪ੍ਰਗਟ ਕੀਤਾ ਕਿ ਕੁਝ ਉਹਨਾਂ ਦੇ ਜਿਹੜੇ ਦ੍ਰਿਸ਼ ਨੇ ਉਹ ਸਿੱਖ ਭਾਵਨਾਵਾਂ ਦੇ ਅਨੁਕੂਲ ਨਹੀਂ। ਅਸਲ ਦੇ ਵਿੱਚ ਗੱਲ ਕੀ ਹੈ, ਇਹ ਸਾਰਾ ਕੁਝ ਮਿਲ ਕੇ ਨਹੀਂ ਕੀਤਾ ਜਾ ਰਿਹਾ। ਤਾਂ ਜਿਹੜੇ ਪ੍ਰੋਡਿਊਸਰ ਨੇ, ਡਾਇਰੈਕਟਰ ਨੇ ਇਹ ਫਿਲਮ ਬਣਾਈ ਹੈ, ਕਿ ਉਹਨਾਂ ਨੇ ਪਹਿਲਾਂ ਇਸ ਸਬੰਧ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਗੱਲਬਾਤ ਨਹੀਂ ਕੀਤੀ? ਅੱਜ ਹੁਣ ਉਹ ਕੰਮ ਆ ਗਿਆ ਕਿ ਵਿਹੜੇ ਬੈਠੀ ਜੰਝ ਬਿੰਨੋ ਕੁੜੀ ਦੇ ਕੰਨ 21 ਤਰੀਕ ਨੂੰ ਰਿਲੀਜ਼ ਹੋਣੀ ਹੈ। ਅੱਜ 17 ਤਰੀਕ ਨੂੰ 4 ਦਿਨ ਪਹਿਲਾਂ ਇਹਨਾਂ ਨੇ ਚਿੱਠੀ ਲਿਖ ਕੇ ਜਥੇਦਾਰ ਸਾਹਿਬ ਨੂੰ ਇਹ ਤੇ ਪਾਬੰਦੀ ਲਾਉਣ ਦੀ ਗੱਲ ਕਰਤੀ ਹੈ। ਕੀ ਜਦੋਂ ਇਹ ਫਿਲਮ ਬਣਾਈ ਜਾ ਰਹੀ ਸੀ, ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਕੋਈ ਗੱਲਬਾਤ ਕੀਤੀ ਜਾਂ ਨਹੀਂ ਕੀਤੀ? ਸਿੱਖ ਵਿਦਵਾਨਾਂ ਦੀ ਰਾਏ ਲਈ ਕਿ ਜੋ ਕੁਝ ਇਸ ਫਿਲਮ ਦੇ ਰਾਹੀਂ ਉਹ ਦੱਸਣਾ ਚਾਹੁੰਦੇ ਨੇ ਉਹ ਸਿੱਖੀ ਸਿਧਾਂਤਾਂ ਤੇ ਪਹਿਰਾ ਦਿੰਦਾ ਜਾਂ ਨਹੀਂ ਦਿੰਦਾ, ਸਾਨੂੰ ਨਹੀਂ ਇਹਦੇ ਬਾਰੇ ਪਤਾ। ਇਹ ਗੱਲ ਮੰਨਣ ਸਾਹਿਬ ਕਹਿੰਦੇ ਨੇ ਕਿ ਇਹ ਸਿੱਖੀ ਸਿਧਾਂਤਾਂ ਦੇ ਮੁਤਾਬਕ ਨਹੀਂ ਹੈ। ਇੱਥੇ ਬਹੁਤ ਸਾਰੇ ਸਵਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਰਗੁਜ਼ਾਰੀ ਤੇ ਵੀ ਉੱਠਦੇ ਆ
ਜੀ,
ਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਤਾਂ ਇਹਨਾਂ ਨੂੰ ਭਾਉਂਦੀਆਂ ਨੇ ਉਹ ਤਾਂ ਠੀਕ ਨੇ, ਕਿਉਂਕਿ ਸਾਰੀ ਦੁਨੀਆ ਜਾਣਦੀ ਹੈ ਸ਼੍ਰੋਮਣੀ ਕਮੇਟੀ ਨੂੰ ਰਿਮੋਟ ਰਾਹੀਂ ਇੱਕ ਸਿਆਸੀ ਧਿਰ ਚਲਾ ਰਹੀ ਹੈ। ਪਰ ਜੋ ਕੁਝ ਮੰਨਣ ਸਾਹਿਬ ਨੇ ਇਤਰਾਜ਼ ਕੀਤਾ, ਕਹਿੰਦੇ ਇੱਕ ਤਾਂ ਇਹ ਹੈ ਕਿ ਗੁਰੂ ਸਾਹਿਬ ਦਾ ਕਿਰਦਾਰ ਕੋਈ ਬੰਦਾ ਵਿਅਕਤੀ ਨਹੀਂ ਕਰ ਸਕਦਾ। ਹੋ ਸਕਦਾ ਉਹਨਾਂ ਦੇ ਜਿਹੜੇ ਇਤਰਾਜ਼ ਨੇ ਉਹ ਬਿਲਕੁਲ, ਤੇ ਹੁਣ ਜਥੇਦਾਰ ਸਾਹਿਬ ਨੇ ਦੇਖਣਾ 21 ਤਰੀਕ ਤਾਂ ਆ ਗਈ, ਜਾਂ ਤਾਂ ਉਹ ਵਿਦਵਾਨਾਂ ਨੂੰ ਦਿਖਾ ਲੈਣ ਜਿਹੜੇ ਸਿੱਖ ਧਰਮ ਬਾਰੇ ਜਾਣਦੇ ਹੋਣ, ਗੁਰੂ ਸਾਹਿਬ ਬਾਰੇ ਜਾਣਦੇ ਹੋਣ, ਸਿੰਮੀ ਜੀ, ਤਾਂ ਕਿ ਉਹ ਵਧੀਆ ਦੱਸ ਸਕਦੇ ਆ ਕਿ ਜਿਹੜੇ ਇਤਰਾਜ਼ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਠਾਏ ਨੇ, ਇਹਨਾਂ ਨੇ, ਮੰਨਣ ਸਾਹਿਬ ਨੇ, ਉਹ ਦਰੁਸਤ ਨੇ ਜਾਂ ਕੀ ਨੇ।
ਜੀ।
ਇਹਦੇ ਬਾਰੇ ਕਿਸੇ ਕਿਸਮ ਦਾ ਭੁਲੇਖਾ ਨਹੀਂ ਰਹਿਣਾ ਚਾਹੀਦਾ ਤੇ ਕੋਈ ਵੀ ਵਿਅਕਤੀ ਜਿਹਨੂੰ ਇਹਦੇ ਬਾਰੇ ਨਹੀਂ ਪਤਾ, ਮੇਰਾ ਖਿਆਲ ਸਿੱਖ ਵਿਦਵਾਨ ਇਹਦੇ ਬਾਰੇ ਬਿਹਤਰ ਆਪਣੀ ਰਾਏ ਦੇ ਸਕਦੇ ਆ ਕਿ ਇਤਰਾਜ਼ ਸਹੀ ਹੈ ਜਾਂ ਗਲਤ ਹੈ, ਤੇ ਜੇ ਗਲਤ ਹੈ ਤਾਂ ਉਹਨਾਂ ਵਿੱਚ ਕਿਹੜੀ ਚੀਜ਼ ਦੀਆਂ ਤਰੁੱਟੀਆਂ ਨੇ ਜਿਹੜੀਆਂ ਠੀਕ ਕਰਨ ਦੀ ਲੋੜ ਹੈ। ਕੀ ਪ੍ਰੋਡਿਊਸਰ ਤੇ ਡਾਇਰੈਕਟਰ ਇੰਨੇ ਥੋੜ੍ਹੇ ਸਮੇਂ ਦੇ ਵਿੱਚ ਉਹਨਾਂ ਚੀਜ਼ਾਂ ਨੂੰ ਸੋਧ ਕੇ ਦੁਬਾਰਾ ਅਪਰੂਵ ਕਰਾਉਂਦੇ ਆ ਕਿ ਨਹੀਂ ਕਰਾਉਂਦੇ, ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਇਹ ਤਾਂ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਜਥੇਦਾਰ ਅਕਾਲ ਤਖਤ ਦੇਖਣ ਕਿ ਉਹਨਾਂ ਨੇ ਕੀ ਕਰਨਾ ਹੈ।
ਜੀ ਬਿਲਕੁਲ। ਇੱਕ ਹਾਦਸਾ ਬੇਹੱਦ ਭਿਆਨਕ ਹੋਇਆ, ਸ਼ਰਧਾਲੂਆਂ ਦੀ ਮੌਤ ਹੋਈ। ਮਦੀਨਾ ਦੇ ਵਿੱਚ ਇੱਕ ਹਾਦਸਾ ਬੜਾ ਵਾਪਰਿਆ, 42 ਲੋਕਾਂ ਦੀ ਜਿਹੜੀ ਕਹਿ ਲਈਏ ਕਿ ਸ਼ਰਧਾਲੂਆਂ ਦੀ ਮੌਤ ਹੋ ਗਈ। ਉਸ ਤੋਂ ਬਾਅਦ ਸਾਰੇ ਪਾਸੇ ਦੁੱਖ ਦੀ ਲਹਿਰ ਹੈ ਤੇ ਹਰ ਕੋਈ ਇਸ ਤੇ ਆਪਣਾ ਦੁੱਖ ਪ੍ਰਗਟ ਕਰ ਰਿਹਾ ਤੇ ਇਸ ਤੇ ਹੀ ਪੀਐਮ ਮੋਦੀ ਦੇ ਵੱਲੋਂ ਵੀ ਅਫਸੋਸ ਜਿਹੜਾ ਆ ਉਹ ਸਾਂਝਾ ਕੀਤਾ ਗਿਆ। ਉਹਨਾਂ ਨੇ ਵੀ ਡੂੰਘਾ ਦੁੱਖ ਪ੍ਰਗਟ ਕੀਤਾ ਇਸ ਪੂਰੇ ਘਟਨਾ ਤੇ।
ਦੇਖੋ, ਜਿਹੜਾ ਇਹ ਹਾਦਸਾ ਵਾਪਰਿਆ, ਹੁਣ ਤੱਕ ਦੇ ਇਸ ਮਾਮਲੇ ਦੇ ਵਿੱਚ 42 ਲੋਕ ਮਾਰੇ ਜਾ ਚੁੱਕੇ ਨੇ, ਜੋ ਖਬਰਾਂ ਸਾਹਮਣੇ ਆਈਆਂ ਨੇ।
ਜੀ।
ਆਮ ਤੌਰ ਤੇ ਸਿੰਮੀ ਧਾਲੀਵਾਲ, ਜਿਹੜੀ ਆਮ ਬੱਸ ਹੁੰਦੀ ਹੈ ਉਹਦੇ ਵਿੱਚ ਤਕਰੀਬਨ 52 ਕੁ ਬੰਦਿਆਂ ਦੇ ਬੈਠਣ ਦਾ ਪ੍ਰਬੰਧ ਹੁੰਦਾ ਹੈ।
ਜੀ।
ਕਈ ਬੱਸਾਂ ਜ਼ਿਆਦਾ ਸਮਰੱਥਾ ਵਾਲੀਆਂ ਵੀ ਹੁੰਦੀਆਂ ਤੇ ਘੱਟ ਵਾਲੀਆਂ ਵੀ ਹੁੰਦੀਆਂ ਨੇ। ਜੇ ਆਪਾਂ 52 ਵੀ ਮੰਨ ਲਈਏ ਤਾਂ 42 ਲੋਕਾਂ ਦੀ ਮੌਤ ਬਹੁਤ ਵੱਡਾ, ਬਹੁਤ ਵੱਡਾ ਇੱਕ ਘਟਨਾਕ੍ਰਮ ਹੈ।
ਜੀ ਬਿਲਕੁਲ।
ਔਰ ਮਨੁੱਖਤਾ ਦੇ ਨਾਲ ਵਾਪਰਿਆ। ਇਹਦੇ ਵਿੱਚ ਅਜੇ ਤਾਂ ਜਾਂਚ ਹੋਵੇਗੀ।
ਜੀ।
ਜਾਂਚ ਤੋਂ ਬਾਅਦ ਪਤਾ ਲੱਗੇਗਾ ਇਹਦੇ ਵਿੱਚ ਹੋਇਆ ਕੀ ਹੈ, ਕਾਰਨ ਕੀ ਹੈ, ਕਿਹੜੇ ਕਾਰਨਾਂ ਕਰਕੇ ਸਾਰਾ ਕੁਝ ਵਾਪਰਿਆ। ਕੋਈ ਇੱਕ ਤਾਂ ਬੜੀ ਕਲੀਅਰ ਹੈ, ਜਦੋਂ ਇਸ ਤਰ੍ਹਾਂ ਦੇ ਵੱਡੇ ਹਾਦਸੇ ਵਾਪਰਦੇ ਆ ਉਹਦੇ ਪਿੱਛੇ ਮਨੁੱਖੀ ਗਲਤੀ ਤਾਂ ਹੁੰਦੀ ਹੈ।
ਜੀ।
42 ਲੋਕਾਂ ਦਾ ਮਰ ਜਾਣਾ ਬਹੁਤ ਵੱਡਾ ਤੇ ਹਰ ਅੱਖ ਨਮ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੇ ਇਸ ਹਾਦਸੇ ਦੇ ਵਿੱਚ ਮਾਰੇ ਗਏ ਲੋਕਾਂ ਨਾਲ ਅਫਸੋਸ ਜ਼ਾਹਰ ਕੀਤਾ ਹੈ, ਉੱਥੋਂ ਦੀ ਸਰਕਾਰ ਨਾਲ ਵੀ ਅਫਸੋਸ ਪ੍ਰਗਟ ਕੀਤਾ ਹੈ ਕਿ ਭਾਈ ਬਹੁਤ ਇਹ ਘਟਨਾਕ੍ਰਮ ਨਹੀਂ ਹੋਣਾ ਚਾਹੀਦਾ ਸੀ, ਪਰ ਵਾਪਰ ਗਿਆ, ਕੀ ਕਰ ਸਕਦੇ ਹਾਂ
ਜੀ।
ਤੇ ਅਗਲੀ ਗੱਲ ਉਹਨਾਂ ਨੇ ਤੇ ਇੱਕ ਸਾਡੇ ਕੇਂਦਰੀ ਮੰਤਰੀ ਨੇ ਕਿਰਨ ਰਿਜੀਜੂ ਉਹਨਾਂ ਨੇ ਵੀ ਇਹਦੇ ਉੱਤੇ ਅਫਸੋਸ ਦਾ ਪ੍ਰਗਟਾਵਾ ਕੀਤਾ ਔਰ ਪਤਾ ਲੱਗਿਆ ਕਿ ਵੱਖ-ਵੱਖ ਮੁਲਕਾਂ ਦੇ ਰਾਸ਼ਟਰਪਤੀ, ਪ੍ਰਧਾਨ ਮੰਤਰੀ, ਵਿਦੇਸ਼ ਮੰਤਰੀ, ਉਹਨਾਂ ਸਾਰਿਆਂ ਵੱਲੋਂ ਇਸ ਦੁਖਦਾਈ ਘਟਨਾ ਦਾ ਅਫਸੋਸ ਪ੍ਰਗਟਾਇਆ ਜਾ ਰਿਹਾ ਹੈ।
ਜੀ, ਜੀ, ਅਗਲੀ ਗੱਲ ਕਰਦੇ ਹਾਂ ਕਿ ਜਦੋਂ ਇਹ ਚੱਕਾ ਜਾਮ ਹੁੰਦਾ ਹੈ ਬੱਸਾਂ ਦਾ, ਕਿਉਂਕਿ ਦੇਖੋ ਜਦੋਂ ਬੱਸਾਂ ਦਾ ਚੱਕਾ ਜਾਮ ਹੁੰਦਾ ਨਾ ਢਿੱਲੋਂ ਸਾਹਿਬ, ਆਮ ਲੋਕਾਂ ਨੂੰ ਬਹੁਤ ਖੱਜਲ ਖੁਆਰੀ ਹੁੰਦੀ ਆ, ਆਮ ਲੋਕ ਪਰੇਸ਼ਾਨ ਹੁੰਦੇ ਨੇ ਕਿਉਂਕਿ ਕੰਮ ਤੇ ਆਣਾ ਜਾਣਾ, ਹਰ ਕੋਈ ਆਪਣਾ ਵਹੀਕਲ ਲੈ ਕੇ ਨਹੀਂ ਚੱਲਦਾ। ਆਮ ਲੋਕ ਜਾਂ ਲੇਡੀਜ਼ ਜਿਹੜੀਆਂ ਨੇ ਜਾਂ ਬੱਚੇ ਨੇ ਉਹ ਸਫ਼ਰ ਕਰਦੇ ਨੇ, ਪੜ੍ਹਨ ਵਾਲੇ ਵਿਦਿਆਰਥੀ ਸਫ਼ਰ ਕਰਦੇ ਨੇ, ਪਰ ਇਹ ਜਦੋਂ ਚੱਕੇ ਜਾਮ ਹੁੰਦੇ ਨੇ ਤਾਂ ਬਹੁਤ ਖੱਜਲ ਖੁਆਰੀ ਲੋਕਾਂ ਨੂੰ ਸਾਹਮਣੇ ਆਉਂਦੀ ਆ। ਜਿੱਥੇ ਅੱਜ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਚੱਕਾ ਜਾਮ ਰਿਹਾ ਬੱਸਾਂ ਦਾ, ਉੱਥੇ ਹੀ ਸੀਟੀਯੂ ਦੇ ਵੱਲੋਂ ਵੀ ਕਿਹਾ ਗਿਆ ਕਿ 77 ਬੱਸਾਂ ਨੇ ਜਿਹੜੀਆਂ ਉਹ ਬੰਦ ਰਹਿਣਗੀਆਂ।
ਉਹਨਾਂ ਨੇ ਕੱਲ੍ਹ ਦਾ ਇਹ ਮੰਗ ਦਾ ਦਿੱਤਾ ਆਪਣੀਆਂ ਮੰਗਾਂ ਨੂੰ ਲੈ ਕੇ। ਸੀਟੀਯੂ ਬਾਰੇ ਸਾਰਿਆਂ ਨੂੰ ਪਤਾ ਕਿ ਚੰਡੀਗੜ੍ਹ ਟਰਾਂਸਪੋਰਟ ਅੰਡਰਟੇਕਿੰਗ, ਉਹ ਸੀਟੀਯੂ ਚੰਡੀਗੜ੍ਹ ਨਾਲ ਸੰਬੰਧਿਤ ਹੈ
ਜੀ।
ਤੇ ਜਿਹੜਾ ਦੂਜਾ ਸੀ ਪੀਆਰਟੀਸੀ ਪਨਬਸ ਠੇਕਾਦਾਰ, ਤੇ ਸਾਰਾ ਪੰਜਾਬ ਨਾਲ ਸੰਬੰਧਿਤ ਸੀ। ਪਤਾ ਲੱਗਿਆ ਕਿ ਅੱਜ ਫੇਰ ਟਰਾਂਸਪੋਰਟ ਵਿਭਾਗ ਦੇ ਅਧਿਕਾਰੀਆਂ ਨੇ ਇਹਨਾਂ ਹੜਤਾਲ ਤੇ ਜਾਣ ਵਾਲੇ ਮੁਲਾਜ਼ਮਾਂ ਨਾਲ ਗੱਲਬਾਤ ਵੀ ਕੀਤੀ ਹੈ। ਕੁਝ ਥਾਵਾਂ ਤੋਂ ਖੁਸ਼ੀ ਵਾਲੀਆਂ ਖਬਰਾਂ ਵੀ ਆਈਆਂ, ਸੰਤੁਸ਼ਟੀਜਨਕ ਆਈਆਂ
ਜੀ।
ਉੱਥੇ ਉਹਨਾਂ ਨੇ ਕਿਹਾ ਕਿ ਜਦੋਂ ਤੱਕ ਗੱਲਬਾਤ ਚੱਲਦੀ ਆ ਅਸੀਂ ਹੜਤਾਲ ਨਹੀਂ ਕਰਾਂਗੇ। ਪਰ ਇਹ ਕੋਈ ਪਹਿਲੀ ਵਾਰ ਨਹੀਂ, 2.5-3 ਮਹੀਨਿਆਂ ਤੋਂ ਇਹ ਘੈਂਸ ਘੈਂਸ ਚੱਲਦੀ ਹੈ। ਸਰਕਾਰਾਂ ਇਸ ਮਾਮਲੇ ਦੇ ਵਿੱਚ ਮੂਕ ਦਰਸ਼ਕ ਕਿਉਂ ਬਣਦੀਆਂ ਨੇ, ਚੁੱਪ ਕਰਕੇ ਕਿਉਂ ਬਹਿੰਦੀਆਂ ਨੇ? ਇਸ ਮਾਮਲੇ ਦੇ ਵਿੱਚ ਇੱਕ ਮੰਗਾਂ ਅੱਜ ਦੀਆਂ ਨਹੀਂ ਔਰ ਉਦੋਂ ਤੱਕ ਮੂਕ ਦਰਸ਼ਕ ਬਣਦੀਆਂ ਨੇ ਜਦੋਂ ਤੱਕ ਸੰਬੰਧਿਤ ਧਿਰਾਂ ਕੋਈ ਸਖਤ ਫੈਸਲਾ ਨਾ ਲੈ ਲੈਣ। ਤੁਸੀਂ ਆਪਣੀ ਇੰਟਰੋ ਦੇ ਵਿੱਚ ਕਿਹਾ ਇਹਦਾ ਨੁਕਸਾਨ ਆਮ ਲੋਕਾਂ ਨੂੰ ਹੁੰਦਾ, ਖਾਸ ਕਰ ਉਹਨਾਂ ਨੂੰ ਜਿਨ੍ਹਾਂ ਦੀ ਆਪਣੀ ਕੋਈ ਨਿੱਜੀ ਟਰਾਂਸਪੋਰਟ ਨਹੀਂ, ਉਹਨਾਂ ਦਾ ਆਪਣਾ ਨਿੱਜੀ ਕੋਈ ਵਾਹਨ ਵੀ ਨਹੀਂ, ਉਹ ਲੋਕ ਜਨਤਕ ਖੇਤਰ ਟਰਾਂਸਪੋਰਟ ਦੇ ਉੱਤੇ ਸਫ਼ਰ ਕਰਦੇ ਆ।
ਬਿਲਕੁਲ,
ਇਹੋ ਜਿਹੇ ਮੌਕੇ ਕਈ ਵਾਰ ਜਿਨ੍ਹਾਂ ਖੇਤਰਾਂ ਦੇ ਵਿੱਚ ਰੇਲ ਸੰਪਰਕ ਹੈ, ਲੋਕਾਂ ਕੋਲੇ ਬਦਲਵਾਂ ਪ੍ਰਬੰਧ ਰੇਲ ਹੈ
ਜੀ।
ਸੋ ਜਿਹੜਾ ਇਹ ਇੰਨੇ ਵਾਰ ਮੀਟਿੰਗਾਂ ਹੋ ਚੁੱਕੀਆਂ, ਜਦੋਂ ਸਰਕਾਰਾਂ ਆਪਣੇ ਚੋਣ ਮਨੋਰਥ ਪੱਤਰ ਬਣਾਉਂਦੀਆਂ ਨੇ ਤਾਂ ਚੋਣ ਮਨੋਰਥ ਪੱਤਰ ਵੀ ਅੱਜ ਕੱਲ੍ਹ ਗਪੌੜ ਸੰਖ ਬਣਦੇ ਨਜ਼ਰ ਆ ਰਹੇ ਨੇ। ਉਹਨਾਂ 'ਚ ਇੰਨਾ ਜ਼ਿਆਦਾ ਆਹ ਵੀ ਕਰਾਂਗੇ, ਆਹ ਵੀ ਕਰਾਂਗੇ, ਆਹ ਵੀ ਕਰਾਂਗੇ, ਆਹ ਵੀ ਕਰਾਂਗੇ। ਮੈਂ ਇੱਕ ਸ਼ਬਦ ਵਰਤਦਾ ਹੁੰਦਾ ਅਕਸਰ, ਇਹ ਤਾਂ ਆਸ਼ਕ ਮਸ਼ੂਕ ਤੋਂ ਵੀ ਟੱਪ ਗਏ
ਜੀ।
ਉਹ ਕਈ ਵਾਰ ਆਸ਼ਕ ਮਸ਼ੂਕ ਨੂੰ ਕਹਿੰਦਾ ਮੈਂ ਤੈਨੂੰ ਚੰਦ ਤੋੜ ਕੇ ਲਿਆ ਦੂੰ, ਤਾਰੇ ਤੋੜ ਕੇ ਲਿਆ ਦੂੰ, ਤੇਰੀ ਝੋਲੀ 'ਚ ਪਾ ਦੂੰ, ਤੇ ਭਾਵੇਂ ਗੁਆਂਢ ਵਾਲਾ ਤਾਰਾ ਵੀ ਨਾ ਪੱਟਿਆ ਜਾਵੇ।
ਜੀ।
ਸੋ ਮੇਰੇ ਕਹਿਣ ਦਾ ਮਤਲਬ, ਰਾਜਸੀ ਲੋਕਾਂ ਨੂੰ ਵਾਅਦੇ ਓਨੇ ਕੁ ਕਰਨੇ ਚਾਹੀਦੇ ਹੈ ਜਿਹੜੇ ਤੁਸੀਂ ਸੂਬੇ ਦੀ, ਦੇਸ਼ ਦੀ ਵਿੱਤੀ ਹਾਲਤ ਦੇ ਮੁਤਾਬਕ ਲਾਗੂ ਕਰ ਸਕੋ। ਜਿਹੜੀਆਂ ਚੀਜ਼ਾਂ ਲਾਗੂ ਹੀ ਨਹੀਂ ਹੋ ਸਕਦੀਆਂ ਤੇ ਫਿਰ ਲੂੰਬੜੀ ਵਾਲੀ ਗੱਲ ਹੀ ਹੁੰਦੀ ਹੈ ਨਾ, ਅੰਗੂਰ ਖੱਟੇ ਹਨ। ਤੇ ਜ਼ਿਆਦਾਤਰ ਇਹਨਾਂ ਦੇ ਅੰਗੂਰ ਖੱਟੇ ਹੀ ਹੁੰਦੇ ਨੇ, ਕਿਉਂਕਿ ਇਹਨਾਂ ਨੇ ਸਿਰਫ ਕੁਰਸੀ ਪ੍ਰਾਪਤ ਕਰਨੀ ਹੁੰਦੀ ਹੈ, ਇਸ ਤੋਂ ਇਲਾਵਾ ਹੋਰ ਕੁਝ ਨਹੀਂ। ਹੁਣ ਵੀ ਜੇ ਇਹਨਾਂ ਦੀ ਟਰਾਂਸਪੋਰਟ ਵਿਭਾਗ ਦੇ ਕਰਮਚਾਰੀਆਂ, ਖਾਸ ਕਰ ਜਿਹੜੇ ਉਹ ਠੇਕੇ ਤੇ ਗੱਲ ਕਰਦੇ ਆ ਕਿ ਠੇਕੇ ਗਲਤ ਦਿੱਤੇ ਜਾ ਰਹੇ ਆ, ਉਹਨਾਂ ਦੇ ਨਾਲ ਜੇ ਇਹਨਾਂ ਦੀ ਗੱਲ ਚੱਲਦੀ ਹੈ, ਇਹਨੂੰ ਸਿਰੇ ਲਾਇਆ ਜਾਵੇ। ਭਾਈ ਸਾਹਿਬ, ਤੁਹਾਡਾ ਕੁਝ ਨਹੀਂ ਜਾਣਾ, ਖੱਜਲ ਖੁਆਰੀ ਆਮ ਲੋਕਾਂ ਦੀ ਹੋਣੀ ਆ। ਠੰਡ ਦਾ ਮੌਸਮ ਹੈ ਔਰ ਬਹੁਤ ਸਾਰੇ ਲੋਕ ਰੋਜ਼ਾਨਾ ਸਫ਼ਰ ਕਰਦੇ ਆ, ਦੂਰੋਂ ਨੇੜਿਓਂ ਵੀ ਆਉਂਦੇ ਨੇ।
ਬਿਲਕੁਲ,
ਉਹਨਾਂ ਨੂੰ ਤੁਸੀਂ ਦੇਖ ਲਓ, ਜੇ ਕਿ ਇੱਕ ਦਿਨ ਵੀ ਘਰ ਦਾ ਕੋਈ ਜੀ ਲੇਟ ਹੋ ਜੇ, ਅੱਜ ਦੇ ਇਸ ਜ਼ਮਾਨੇ ਦੇ ਵਿੱਚ ਜਾਨ ਮੁੱਠੀਆਂ 'ਚ ਆ ਜਾਂਦੀ ਹੈ।
ਬਿਲਕੁਲ। ਜੇ ਗੱਲ ਕਰ ਲਈਏ ਇੱਕ ਅਜਿਹੀ ਅੱਜ ਚਰਚਾ ਕਰਾਂਗੇ ਇਸ ਗੱਲ ਤੇ ਕਿ ਮੈਨੂੰ ਹੈਰਾਨੀ ਹੋਈ ਸਭ ਤੋਂ ਪਹਿਲਾਂ ਤੇ ਜਾਣ ਕੇ ਜਦੋਂ ਮੈਂ ਉਹ ਖਬਰ ਪੜ੍ਹੀ ਕਿ 1 ਦਰਜਨ ਦੇ ਕਰੀਬ IPS ਅਧਿਕਾਰੀਆਂ ਤੇ ਦੋਸ਼ ਲੱਗੇ ਨੇ ਕਿ ਉਹਨਾਂ ਨੇ ਆਨਲਾਈਨ ਸੱਟੇਬਾਜ਼ੀ ਦੇ ਇੱਕ ਅੱਡੇ ਨੂੰ ਕਹਿ ਸਕਦੇ ਹਾਂ ਕਿ ਛੱਤਰ ਛਾਇਆ ਦੇ ਹੇਠ ਉਹ ਚੱਲਦਾ ਰਿਹਾ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ਹੁਣ ਉਹ ਨਿਕਲ ਕੇ ਸਾਹਮਣੇ ਚੀਜ਼ਾਂ ਆ ਰਹੀਆਂ ਨੇ। ਜੇ ਬਹੁਤ ਕੁਝ ਹੁੰਦਾ ਹੈ ਤਾਂ ਕਾਰਵਾਈ ਹੋਵੇਗੀ, ਇਹ ਵੀ ਕਿਹਾ ਜਾ ਰਿਹਾ। ਪਰ ਸ਼ਰਮ ਦੀ ਗੱਲ ਇਹ ਮੈਨੂੰ ਇੱਥੇ ਇਹ ਲੱਗ ਰਹੀ ਹੈ ਕਿ IPS ਅਧਿਕਾਰੀ, ਵੱਡੇ ਅਧਿਕਾਰੀ, ਇਹ ਉਹਨਾਂ ਤੇ ਇਲਜ਼ਾਮ ਲੱਗਦੇ ਨਜ਼ਰ ਆ ਰਹੇ ਕਿ ਉਹਨਾਂ ਦੀ ਛੱਤਰ ਛਾਇਆ ਦੇ ਹੇਠ ਇਹ ਸੱਟੇਬਾਜ਼ੀ ਜਿਹੜੀ ਆਨਲਾਈਨ ਉਹ ਚੱਲ ਰਹੀ ਸੀਗੀ।
ਸਿੰਮੀ ਜੀ, ਜੇ ਕੋਈ ਇਲਾਕੇ ਦਾ SHO ਲੋੜ ਤੋਂ ਵੱਧ ਸਖਤ ਆ ਜਾਵੇ ਤਾਂ ਕਿਤੇ ਮਾੜੇ ਅਨਸਰ ਦੀ ਜ਼ਰੂਰਤ ਨਹੀਂ ਪੈਂਦੀ ਕਿ ਉਹ ਕੋਈ ਪੁੱਠਾ ਸਿੱਧਾ ਕੰਮ ਕਰ ਲੇ।
ਜੀ ਜੀ।
ਇਹ ਤਾਂ IPS ਅਧਿਕਾਰੀ ਨੇ, ਇਹਨਾਂ ਦੇ ਵਿੱਚੋਂ ਕਹਿੰਦੇ 3 ਕੁ ਚੰਡੀਗੜ੍ਹ ਤੇ ਵੀ ਨੇ
ਜੀ।
ਸੱਟੇ ਬਾਰੇ ਬਹੁਤ ਸਵਾਲ ਉੱਠਦੇ ਆ ਤੇ ਸਾਰੇ ਸ਼ਹਿਰਾਂ ਦੇ ਵਿੱਚ ਇਹ ਕਥਿਤ ਰੂਪ ਚ ਲਗਾਤਾਰਤਾ ਦੇ ਵਿੱਚ ਲੱਗਦਾ ਦੋਸ਼ ਹੈ
ਜੀ।
ਤੇ ਸਰਕਾਰਾਂ ਮੂਕ ਦਰਸ਼ਕ ਬਣੀਆਂ ਨੇ, ਉਹਨਾਂ ਦੇ ਕੋਲੇ ਕੋਈ ਕੰਮ ਨਹੀਂ, ਉਹਨਾਂ ਨੂੰ ਇਹਦਾ ਕੋਈ ਗਿਆਨ ਨਹੀਂ। ਅੱਜ ਵੀ ਇਹ ਸਰਕਾਰ ਜਿਹੜੀ ਮੌਜੂਦਾ ਭਗਵੰਤ ਮਾਨ ਦੀ, ਇਹ ਆਈ ਇਸ ਕਰਕੇ ਸੀ, ਅਸੀਂ ਤਾਂ ਨਿਵੇਕਲੇ ਲੋਕ ਹਾਂ, ਨਿਵੇਕਲੇ। ਆਮ ਲੋਕਾਂ ਨਾਲੋਂ ਸਾਡਾ ਚਰਿੱਤਰ ਦੂਜਾ ਤੀਜੇ 'ਚ ਫਰਕ ਹੈ। ਪਰ ਹੁਣ ਲੋਕ ਇਹ ਕਹਿਣ ਲੱਗੇ ਇਹ ਤਾਂ ਪਹਿਲਿਆਂ ਨਾਲੋਂ ਵੀ ਚਾਰ ਚੰਦੇ ਉੱਪਰ ਨੇ। ਕਈ ਵਾਰ ਕਹਿ ਦਿੰਦੇ ਆ ਕਿ ਪੁਰਾਣੀਆਂ ਸਰਕਾਰਾਂ ਨੇ ਵੀ ਐਂ ਕੀਤਾ। ਉਹ ਮੈਂ ਕਿਹਾ ਭਾਈ ਜੇ ਉਹਨਾਂ ਨੇ ਐਂ ਕੀਤਾ ਹੈ ਤਾਂ ਹੀ ਤਾਂ ਲੋਕਾਂ ਨੇ ਤੁਹਾਨੂੰ ਮੌਕਾ ਦਿੱਤਾ।
ਬਿਲਕੁਲ।
ਨਹੀਂ ਤੁਹਾਨੂੰ ਕਿਹਨੇ ਚੁਣਨਾ ਸੀ? ਸੋ ਜਿਹੜਾ ਇਹ ਸਵਾਲ ਅਸਲ ਦੇ ਵਿੱਚ ਕੀ ਹੁੰਦਾ ਹੈਗਾ ਸਿੰਮੀ, ਬਹੁਤ ਸਾਰੇ ਲੋਕ, ਇਹ ਨਹੀਂ ਹੈ ਕਿ ਸਾਰੇ ਅਧਿਕਾਰੀ ਮਾੜੇ ਹੈ ਬਹੁਤ ਸਾਰੇ ਅਧਿਕਾਰੀ ਚੰਗੇ ਵੀ ਆ, ਕੰਮ ਚੰਗਾ ਕਰਦੇ ਆ, ਪਰ ਕੁਝ ਡਿਊਟੀ ਦੇ ਨਾਲ ਨਾਲ ਨਾ ਸੁਪਰ ਡਿਊਟੀ ਵੱਲ ਜ਼ਿਆਦਾ ਧਿਆਨ ਦਿੰਦੇ ਨੇ।
ਜੀ,
ਉਹ ਜਿਹੜੇ ਸੁਪਰ ਡਿਊਟੀ ਵੱਲ ਧਿਆਨ ਦਿੰਦੇ ਨੇ ਨਾ, ਇਹ ਸਾਰਾ ਕੁਝ ਉਹਨਾਂ ਚੋਂ ਉਪਜਦਾ ਹੈ, ਜਿਹੜਾ ਕਿ ਗਲਤ ਹੈ। ਹੁਣ ਇਹਦੀ ਪੜਤਾਲ ਹੋਣੀ ਚਾਹੀਦੀ ਹੈ। ਕਹਿ ਤੱਕ ਇੰਨੇ ਅਫਸਰ ਨੇ, ਇਹਨਾਂ ਚੋਂ ਸਾਰੇ ਮਾੜੇ ਨਹੀਂ ਹੋਣੇ। ਜਿਹੜੇ ਬੰਦੇ ਮਾੜੇ ਨੇ ਉਹਨਾਂ ਤੇ ਫਿਰ ਕਾਨੂੰਨ ਦੇ ਮੁਤਾਬਕ ਉਹਨਾਂ ਤੇ ਕਾਰਵਾਈ ਵੀ ਕੀਤੀ ਜਾਣੀ ਬਣਦੀ ਹੈ।
ਹੁਣ ਗੱਲ ਥੋੜੀ ਜਿਹੀ ਮੌਸਮ ਦੀ ਕਰ ਲੈਂਦੇ ਆ। ਪੰਜਾਬ ਦੇ ਵਿੱਚ ਮੌਸਮ ਜਿਹੜਾ ਆ ਉਹ ਠੰਡਾ ਹੁੰਦਾ ਜਾ ਰਿਹਾ ਹੈ। ਉਧਰ ਦਿੱਲੀ ਦੇ ਵਿੱਚ ਆਬੋ ਹਵਾ ਖਰਾਬ ਹੈ, ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ। ਪੰਜਾਬ ਦੇ ਵਿੱਚ ਠੰਡ ਵੱਧ ਰਹੀ ਹੈ।
ਦੇਖੋ ਜੀ, ਮੌਸਮ ਜਿਹੜਾ ਹੈਗਾ ਕੱਲ ਮੱਘਰ ਦੀ ਸੰਗਰਾਂਦ ਸੀ
ਜੀ,
ਤੇ ਇਸ ਤੋਂ ਬਾਅਦ ਮਹੀਨਾ ਉਹ ਚੜ੍ਹੇਗਾ ਜਿਹੜਾ ਸਭ ਤੋਂ ਠੰਡਾ ਮਹੀਨਾ ਹੈ, ਪੋਹ ਦਾ। ਇਸ ਦੇ ਵਿੱਚ ਜਿੰਨਾ ਕੁ ਮੌਸਮ ਵਿਭਾਗ ਨੇ ਜਾਣਕਾਰੀ ਦਿੱਤੀ ਹੈ, ਇੱਕੇ ਦਮ ਪੰਜਾਬ ਦੇ ਵਿੱਚ ਲਗਭਗ 5 ਦਰਜੇ ਸੈਂਟੀਗ੍ਰੇਡ ਤੋਂ ਵੱਧ ਤਾਪਮਾਨ ਵਿੱਚ ਗਿਰਾਵਟ ਆ ਗਈ ਹੈ
ਜੀ।
ਸੋ ਇਹਨਾਂ ਦਿਨਾਂ ਦੇ ਵਿੱਚ ਹੁਣ ਗਰਮ ਚੀਜ਼ਾਂ, ਗਰਮ ਕੱਪੜੇ, ਉਹਨਾਂ ਵੱਲ ਜ਼ਿਆਦਾ ਧਿਆਨ। ਪਰ ਉਹ ਲੋਕ ਜਿਹੜੇ ਨੀਲੇ ਅਸਮਾਨ ਦੇ ਹੇਠਾਂ ਦਿਨ ਕੱਟਦੇ ਆ, ਕਈ ਖੇਤਰਾਂ ਦੇ ਵਿੱਚ ਸਿਮੀ ਆਪਣੇ ਵੀ ਜਿਹੜਾ ਪ੍ਰਸ਼ਾਸਨ ਹੈ ਉਹ ਰੈਨ ਬਸੇਰੇ ਬਣਾ ਕੇ ਦਿੰਦਾ, ਟੈਂਪਰੇਰੀ ਤੰਬੂ ਵਗੈਰਾ ਲਾ ਤੇ ਉੱਥੇ ਰਜਾਈ ਗਦੈਲੇ ਰੱਖੇ ਜਾਂਦੇ ਆ।
ਜੀ
ਜਿਹੜੇ ਲੋਕ ਪੱਗ ਡੰਡੀਆਂ ਤੇ ਸੌਂਦੇ ਆ, ਘੱਟੋ ਘੱਟ ਉਹਨਾਂ ਨੂੰ ਥੋੜ੍ਹਾ ਜਿਹਾ ਸਹਾਰਾ ਮਿਲ ਸਕੇ। ਜਿਹੜੇ ਬੰਦੇ ਡਿਊਟੀ ਕਰਦੇ ਆ, ਚੰਗੀ ਗੱਲ ਹੈ। ਇਹਦੇ ਵਿੱਚ ਮੌਸਮ 'ਚ ਗਿਰਾਵਟ ਆਈ ਹੈ ਤੇ ਮੈਂ ਸਾਰਿਆਂ ਨੂੰ ਇਹੋ ਹੀ ਬੇਨਤੀ ਕਰਦਾ ਕਿ ਭਾਈ ਠੰਡ ਤੋਂ ਬਚਿਆ ਜਾਵੇ, ਨਹੀਂ ਤਾਂ ਫਿਰ ਡਾਕਟਰਾਂ ਦੇ ਵਾਹਵਾ ਸਾਰਾ ਪੈਣਾ ਪੈਂਦਾ। ਉਦੋਂ ਬਿਹਤਰ ਇਹ ਹੈ ਕਿ ਹਰ ਬੰਦਾ ਆਪੋ ਆਪਣਾ ਠੰਡ ਤੋਂ ਬਚਾਅ ਕਰਨ ਦਾ ਪ੍ਰਬੰਧ ਰੱਖੇ।
ਬਿਲਕੁਲ ਢਿੱਲੋਂ ਸਾਹਿਬ, ਮੈਨੂੰ ਲੱਗਦਾ ਹੁਣ ਕਿ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਇਹ ਚਰਚਾ ਸਾਨੂੰ ਇੱਥੇ ਹੀ ਜਿਹੜੀ ਆ ਵਿਰਾਮ ਚਿੰਨ੍ਹ ਲਗਾਉਣਾ ਪਵੇਗਾ, ਖਤਮ ਕਰਨੀ ਪਵੇਗੀ। ਪਰ ਇੱਥੇ ਖਤਮ ਨਹੀਂ ਹੋ ਰਹੀ, ਫਿਰ ਦੁਬਾਰਾ ਹਾਜ਼ਰ ਹੋਵਾਂਗੇ ਹੋਰ ਅਪਡੇਟਸ ਲੈ ਕੇ, ਹੋਰ ਤੁਹਾਡੇ ਲਈ ਖਾਸ ਖਬਰਾਂ ਲੈ ਕੇ, ਜਾਣਕਾਰੀ ਲੈ ਕੇ, ਜਿਸ ਤੇ ਚਰਚਾ ਕਰਾਂਗੇ, ਚਰਚਾ ਵਿਸ਼ੇਸ਼ ਹੋਵੇਗੀ। ਪਰ ਫਿਲਹਾਲ ਦੇ ਲਈ ਢਿੱਲੋਂ ਸਾਹਿਬ ਬਹੁਤ ਬਹੁਤ ਸ਼ੁਕਰੀਆ, ਤੁਸੀਂ ਪ੍ਰੋਗਰਾਮ ਦੇ ਵਿੱਚ ਬਹੁਤ ਵਧੀਆ ਜਾਣਕਾਰੀ ਜਿਹੜੀ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਤੇ ਬਿਲਕੁਲ ਦੁਬਾਰਾ ਫਿਰ ਹਾਜ਼ਰ ਹੋਵਾਂਗੇ, ਪਰ ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।